ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਸਵੇਰ ਸਵੇਰ ਦੀ ਵੀਡੀਓ ਦਿਖਾਉਣੀ ਆ ਸੁਬਾਹ ਦੀ, ਤੇ ਤੁਹਾਨੂੰ ਅੱਜ ਮਿਲਾਉਣੇ ਆ ਜਾਨਵਰ ਨੂੰ। ਇੱਧਰ ਆ ਓਏ ਕੈਂਡੀ। ਆ ਸਾਡਾ ਫਾਰਮ ਦਾ ਭਾਈ ਰਾਖੀ ਕਰਦਾ ਬਹੁਤ ਹੀ ਜ਼ਿਆਦਾ, ਫੀਮੇਲ ਆ ਇਹ। ਕੈਂਡੀ ਇੱਧਰ ਆ ਜਾ। ਆ ਇਹਦੀ ਭੈਣ ਆ। ਇੱਧਰ ਆ ਓਏ, ਬਹੁਤ ਸਿਆਣੀ ਹੈ। ਆ ਜਾ ਆ ਜਾ ਆ ਜਾ ਫਿਰ। ਇਹ ਕਿਸੇ ਨੂੰ ਕੋਈ ਆ ਜਾਏ ਇੱਧਰ, ਇਹਨੇ ਜਦੀ ਦੱਸ ਦੇਣਾ ਵੀ ਕੋਈ ਆ ਗਿਆ। ਆ ਜਾ ਆ ਜਾ ਫਿਰ, ਆ ਜਾ ਉਰੇ। ਆ ਜਾਓ, ਅੱਜ ਤੁਹਾਨੂੰ ਹੋਰ ਦਿਖਾਉਣੇ ਆ ਬਾਹਰ। ਇਹ ਆਪਣਾ ਡੰਗਰਾਂ ਵਾਲਾ ਘਰ ਆ। ਇੱਧਰ ਅੱਧੇ ਅੱਧੀਆਂ ਗਾਵਾਂ ਉਰੇ ਹੁੰਦੀਆਂ ਨੇ, ਬਾਕੀ ਹੁੰਦੀਆਂ ਨੇ ਬਾਹਰ। ਦਿਖਾਉਣੇ ਆ ਤੁਹਾਨੂੰ। ਇੱਕ ਆਪਣਾ ਦੂਜਾ ਫਾਰਮ ਵੀ ਆ, ਉਹ ਵੀ ਦਿਖਾਉਣੇ ਆ ਬਾਹਰ। ਸਵੇਰੇ ਸੱਤ ਵਜੇ ਦਾ ਟਾਈਮ ਆ। ਵੋਟਾਂ ਸ਼ੁਰੂ ਹੋ ਗਈਆਂ ਹੁਣ। ਇੱਥੇ ਆਪਣੀਆਂ ਛੋਟੇ ਜਾਨਵਰ ਨੇ, ਮੁਰਗੇ ਵੀ ਨੇ। ਉਹ ਦੇਖੋ, ਉਹ ਬੈਠੀਆਂ ਨੇ ਅੱਧੀਆਂ ਗਾਵਾਂ। ਇੱਕ ਤੁਹਾਨੂੰ ਦਿਖਾਉਣੇ ਆ ਵੀ ਆਪਦੇ ਖਾਣ ਜੋਗੀ ਸਬਜ਼ੀ ਜ਼ਰੂਰ ਬੀਜਿਆ ਕਰੋ, ਕੋਈ ਬਿਨਾਂ ਰੇਹ ਸਪਰੇਅ ਤੋਂ। ਇੱਥੇ ਕੋਈ ਰੇਹ ਸਪਰੇਅ ਨਹੀਂ ਪੈਂਦਾ ਹੈਗਾ। ਆਹ ਛੋਲੇ ਲਾਏ ਹੋਏ ਨੇ, ਆਹ ਸਲਗਮ ਹੋ ਗਏ, ਧਨੀਆ, ਆਹ ਹੋ ਗਏ ਮਟਰ। ਹਾਂ, ਮਟਰ ਵਧੀਆ ਹੋ ਜਾਂਦੇ ਨੇ, ਖਾਣ ਜੋਗੇ ਵਧੀਆ ਹੋ ਜਾਂਦੇ ਨੇ, ਮੁੱਲ ਲੈਣ ਦੀ ਲੋੜ ਨਹੀਂ ਪੈਂਦੀ। ਲਸਣ ਹੋ ਗਿਆ, ਪਾਲਕ ਹੋ ਗਈ, ਮੇਥੇ ਹੋ ਗਏ, ਆਹ ਆਲੂ ਲੱਗੇ ਹੋਏ ਨੇ। ਬਸ ਆਪਦੇ ਘਰ ਦਾ ਵਧੀਆ ਸਬਜ਼ੀ ਬੰਦਾ ਖਾ ਸਕਦਾ, ਮੁੱਲ ਲੈਣ ਦੀ ਲੋੜ ਨਹੀਂ। ਤੁਹਾਨੂੰ ਦੂਜਾ ਆਪਣੇ ਛੋਟੇ ਭਾਈ ਦਾ ਫਾਰਮ ਦਿਖਾਉਣੇ ਆ, ਜਿਹੜਾ ਆਪਣੇ ਨਾਲ ਹੁੰਦਾ।
ਉਹਨੇ ਵੀ ਕੰਮ ਕੁੰਮ ਮੁਕਾਉਂਦਾ ਹੋਊਗਾ, ਕੰਮ ਕਰਦਾ ਹੋਊ ਹਜੇ। ਦਿਖਾਉਣੇ ਆ ਹੁਣ। ਧੁੰਦ ਬਹੁਤ ਪਈ ਹੋਈ ਅੱਜ। ਇੱਧਰ ਆਪਣਾ ਹਰਾ ਘਾਹ ਬੀਜਿਆ ਹੋਇਆ, ਉਹ ਗਿੰਨੀ ਘਾਹ ਹੋ ਗਿਆ ਸਾਹਮਣੇ। ਆਹ ਸਰ੍ਹੋਂ ਬੀਜੀ ਹੋਈ ਆ, ਜਿਹਦੀ ਉੱਤੇ ਵੀਡੀਓ ਪਾਈ ਤੀ ਸਰ੍ਹੋਂ ਬੀਜਦਿਆਂ ਦੀ। ਉਹ ਆ ਸਾਹਮਣੇ ਫਾਰਮ, ਜਿੱਥੋਂ ਆਪਾਂ ਕੱਲ੍ਹ ਵੀਡੀਓ ਪਾਈ ਤੀ। ਆਹ ਖੜੀਆਂ ਨੇ ਉਹਦੀਆਂ ਗਾਵਾਂ। ਇੱਥੇ ਦੀਂਹਦਾ ਨਹੀਂ ਹੈਗਾ, ਅੰਦਰ ਹੋਊ ਹੁਣ ਉਹ, ਚਾਹ ਚੂਹ ਪੀਂਦਾ ਹੋਊ ਕੰਮ ਮੁਕਾ ਕੇ। ਆਹ ਮੋਟਰ ਆ ਗਈ। ਆਹ ਹੋ ਗਿਆ ਆਪਣਾ ਬਰੋਟਾ। ਇਹ ਬਰੋਟਾ ਜਿਹੜਾ ਸਿੱਧੂ ਮੂਸੇਵਾਲੇ ਨੇ ਗਾਣਾ ਗਾਇਆ, ਉਹ ਬਰੋਟਾ ਇਹ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ। ਨਵੀਂ ਵੀਡੀਓ ਬਣਾਵਾਂਗੇ ਕੋਈ ਜਾਣਕਾਰੀ ਵਾਸਤੇ। ਇਹ ਤਾਂ ਸਵੇਰੇ ਸਵੇਰੇ ਤੁਹਾਨੂੰ ਵੈਸੇ ਹੀ ਵੀਡੀਓ ਬਣਾਈ ਆ। ਦੇਖੋ ਨਜ਼ਾਰਾ ਸਵੇਰ ਦਾ, ਆਨੰਦ ਹੀ ਆਨੰਦ ਆ। ਚਾਹ ਚੂਹ ਪੀ ਕੇ ਜਦ ਬਾਹਰ ਨਿਕਲਦਾ ਸੂਰਜ ਦੇਖਦੇ ਆ, ਉਹ ਨਿਕਲਿਆ ਸੂਰਜ ਕਿੱਥੇ ਆ? ਆਹ ਤੀ। ਚਲੋ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਆਂ ਗਾਹਾਂ ਨਵੀਂ ਵੀਡੀਓ ਦੇ ਵਿੱਚ।